ਸੰਗਤ ਜੀ, ਆਪਾਂ ਸਵਈਏ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ ਆਪਣੇ ਸਵਈਏ ਮਹੱਲੇ ਤੀਜੇ ਕੇ ਸੰਪੂਰਨ ਹੋ ਚੁੱਕੇ ਸਨ। ਅੱਜ ਸ਼ੁਰੂ ਹੁੰਦੇ ਨੇ ਸਵਈਏ ਮਹੱਲੇ ਚੌਥੇ ਕੇ। ਸਵਈਏ ਮਹੱਲੇ ਚੌਥੇ ਕੇ, ਚੌਥੇ ਕੇ ਇਸ ਤਰ੍ਹਾਂ ਉਚਾਰਨ ਕਰਨਾ, ਜਿਹੜਾ ਅੱਗੇ ਚਾਰ ਅੰਕ ਲਿਖਿਆ ਇਹ ਨਹੀਂ ਉਚਾਰਨ ਕਰਨਾ, ਇਸ ਨੂੰ ਨਹੀਂ ਬੋਲਣਾ। ਆਪਾਂ ਪਿੱਛੇ ਵੀ ਦੱਸ ਕੇ ਆਏ, ਤੀਜੇ ਕੇ ਦੂਜੇ ਕੇ ਉਹ ਨਹੀਂ ਉਚਾਰਨ ਕਰਨੀ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਇੱਕ ਮਨ ਇੱਥੇ ਵਿਸਰਾਮ ਹੈ। ਪੁਰਖ ਨਿਰੰਜਨ ਧਿਆਵੋ ਧਿਆਵੋ, ਗੁਰ ਪ੍ਰਸਾਦ ਇੱਥੇ ਵਿਸਰਾਮ ਹੈ। ਹਰ ਗੁਣ ਸਦ ਗਾਵੋ, ਗੁਣ ਗਾਵਤ ਮਨ ਹੋਏ ਬਿਗਾਸਾ, ਗਾਵਤ ਤੇ ਵਿਸਰਾਮ ਲਾਉਣਾ ਹੈ।
ਠੀਕ ਹੈ।
ਸਤਿਗੁਰ ਸਤਿਗੁਰ ਤੇ ਵਿਸਰਾਮ ਹੈ। ਪੂਰ ਜਨਹਿ ਕੀ ਆਸਾ, ਸਤਿਗੁਰ ਸੇਵ ਸੇਵ ਤੇ ਵਿਸਰਾਮ ਹੈ। ਪਰਮ ਪਦ ਪਾਇਓ ਪਾਇਓ, ਪੱਪੇ ਕੰਨਾ ਜਿਹੜਾ ਇੱਥੇ ਜਈਆ ਲੱਗਾ ਹੈ, ਈੜੀ ਦੀ ਸਿਹਾਰੀ ਬਣ ਜਾਣਾ ਤੇ ਊੜੇ ਔਂਕੜ ਪਿਆ ਹੋਇਆ ਪਾਇਓ ਹਾਂ, ਪਰਮ ਪਦ ਇਕੱਠਾ ਪੜਨਾ।
ਪਾਇਓ।
ਅਬਨਾਸੀ ਅਬਗਤ ਇੱਥੇ ਵਿਸਰਾਮ ਹੈ, ਇਹਨੂੰ ਅੱਗੇ ਹੋਰ ਤਰ੍ਹਾਂ ਦੇ ਨਾਲ ਨਹੀਂ ਪੜਨਾ, ਅਬਗਤ ਪੜਨਾ।
ਅਬਗਤ,
ਹਾਂ, ਅਬਗਤ ਇਕੱਠਾ ਹੀ ਪੜਨਾ, ਇੱਥੇ ਵਿਸਰਾਮ ਹੈ। ਧਿਆਇਓ ਧਿਆਇਓ ਹਾਂ, ਤਿਸ ਭੇਟੇ ਇੱਥੇ ਵਿਸਰਾਮ ਹੈ।
ਧਿਆਇਓ।
ਦਾਰਿਦਰ ਨਾ ਚੰਪੈ, ਦਾਰਿਦਰ ਦੱਦੇ ਦੇ ਕੰਨਾ ਲੱਗਿਆ, ਧਿਆਨ ਰੱਖਣਾ। ਦਾਰਿਦਰ ਨਾ ਚੰਪੈ ਕਲ ਸਹਾਰ, ਸਹਾਰ ਸੱਸਾ ਹਾ ਹਾਏ ਹਾਏ ਕੰਨਾ ਰਾਰੇ ਔਂਕੜ ਸਹਾਰ, ਇੱਥੇ ਵਿਸਰਾਮ ਹੈ। ਕੱਕਾ ਤੇ ਲੱਲੇ ਦੇ ਪੈਰ ਵਿੱਚ ਜਈਆ ਲੱਗਾ ਹੈ, ਇਸ ਦਾ ਉਚਾਰਨ ਹੋਵੇਗਾ ਕੱਕਾ ਲੱਲੇ ਸਿਹਾਰੀ ਤੇ ਐੜਾ ਮੁਕਤਾ। ਕਲ ਸਹਾਰ ਤਾਸ ਗੁਣ ਜੰਪੈ। ਸਮਝ ਲੱਗੀ?
ਹਾਂਜੀ।
ਜੰਪੋ ਗੁਣ ਬਿਮਲ ਸੁਜਨ ਜਨ ਕੇਰੇ, ਕੇਰੇ ਤੇ ਵਿਸਰਾਮ ਹੈ। ਜੰਪੋ ਪੜਨਾ, ਜੰਪੋ ਗੁਣ ਬਿਮਲ ਸੁਜਨ, ਸੁਜਨ ਨਹੀਂ ਪੜਨਾ, ਸੁਜਨ ਹਾਂ, ਸੁਜਨ ਜਨ ਕੇਰੇ, ਕੇਰੇ ਤੇ ਵਿਸਰਾਮ ਹੈ।
ਸੁਜਨ।
ਅੰਮੇ ਨਾਮ ਜਾ ਕੋ ਫੁਰਿਆ, ਅੰਮੇ ਐੜਾ ਮੰਮੇ ਸਿਆਰੀ ਐੜਾ ਮੁਕਤਾ, ਅੰਮੇ ਇਸ ਤਰ੍ਹਾਂ ਪੜਨਾ।
ਅੰਮੇ।
ਹਾਂ, ਨਾਮ ਜਾ ਕੋ ਫੁਰਿਆ। ਇਨ ਸਤਿਗੁਰ ਸੇਵ ਸ਼ਬਦ ਰਸ ਪਾਇਆ, ਪਾਇਆ ਤੇ ਵਿਸਰਾਮ ਹੈ। ਪੱਪੇ ਕੰਨਾ ਈੜੀ ਸਿਹਾਰੀ ਹੈ, ਐੜੇ ਕੰਨਾ ਪਾਇਆ ਸਮਝ ਲੱਗ ਗਈ?
ਪਾਇਆ। ਹਾਂਜੀ।
ਨਾਮ ਨਿਰੰਜਨ ਉਰ ਧਰਿਆ, ਨਾਮ ਨਿਰੰਜਨ ਉਰ ਧਰਿਆ। ਲੱਗੀ ਸਮਝ?
ਹਾਂਜੀ।
ਹਰ ਨਾਮ ਹਰ ਨਾਮ ਰਸਕ ਗੋਬਿੰਦ ਗੁਣ ਗਾਹਕ, ਗਾਹਕ ਤੇ ਵਿਸਰਾਮ ਹੈ। ਹਰ ਨਾਮ ਰਸਕ ਗੋਬਿੰਦ ਗੁਣ ਗਾਹਕ, ਇੱਥੇ ਵਿਸਰਾਮ ਲਾਉਣਾ ਹੈ। ਚਾਹਕ ਤਤ ਸੰਮਤ ਸਰੇ, ਚਾਹਕ ਤਤ ਸੰਮਤ ਸਰੇ। ਸੰਮਤ ਪੜਨਾ, ਸਮਤ ਨਹੀਂ ਪੜਨਾ, ਸੰਮਤ।
ਸੰਮਤ।
ਹਾਂ। ਕਾਵ ਕਲ ਠੱਕੁਰ ਹਰਦਾਸ ਤਨੇ, ਤਨੇ ਤੇ ਵਿਸਰਾਮ ਹੈ। ਕਲ ਕੱਕਾ ਲੱਲੇ ਸਿਹਾਰੀ ਐੜਾ ਮੁਕਤਾ, ਕਲ।
ਕਲ।
ਇਹਨੂੰ ਠੱਕੁਰ ਪੜਨਾ, ਠਾਕੁਰ ਨਹੀਂ ਪੜਨਾ। ਠੱਠਾ ਤੇ ਕੱਕੇ ਦੇ ਔਂਕੜਾ ਤੇ ਰਾ, ਠੱਕੁਰ।
ਠੱਕੁਰ।
ਹਾਂ, ਠਾਕੁਰ ਹਰਦਾਸ ਤਨੇ, ਕਿਉਂਕਿ ਇੱਥੇ ਕਈ ਗ੍ਰੰਥੀ ਸਿੰਘ ਵੀ ਉਹ ਠਾਕੁਰ ਪੜ ਜਾਂਦੇ ਨੇ, ਠਾਕੁਰ ਕੰਨਾ ਲਾ ਕੇ। ਇਸ ਦਾ ਉਚਾਰਨ ਹੈ ਠੱਕੁਰ।
ਠਾਕੁਰ।
ਹਾਂ। ਅਰਦਾਸ ਤਨੇ ਗੁਰ ਰਾਮਦਾਸ ਸਾਰ ਅਪਾਰ ਭਰੇ, ਅਪਾਰ ਪੜਨਾ, ਅਬਰ ਨਹੀਂ ਪੜਨਾ, ਅਪਾਰ ਭਰੇ।
ਅਪਾਰ ਭਰੇ।
ਹਾਂ, ਸਮਝ ਲੱਗ ਗਈ ਦੀ?
ਹਾਂਜੀ।
ਛੁਟਤ ਪ੍ਰਵਾਹ ਅੰਮੇ ਅਮਰਾ ਪਦ, ਇੱਥੇ ਵਿਸਰਾਮ ਹੈ।
ਠੀਕ ਹੈ।
ਅੰਮੇ ਆਪਾਂ ਪਿੱਛੇ ਪੜ੍ਹ ਕੇ ਆਏ ਹਾਂ। ਹਾਂ, ਇੱਥੇ ਵਿਸਰਾਮ ਹੈ। ਅੰਮ੍ਰਿਤ ਸਰੋਵਰ ਸਦ ਭਰਿਆ, ਤੇ ਪੀਵਹਿ ਸੰਤ ਕਰਹਿ ਮਨ ਮੱਜਨ, ਮੱਜਣ ਤੇ ਵਿਸਰਾਮ ਹੈ।
ਠੀਕ ਹੈ।
ਮੱਜਣ ਪੜਨਾ, ਮੰਜਣ ਨਹੀਂ ਪੜਨਾ।
ਮੱਜਣ।
ਮੱਜਣ। ਪੁੱਬ ਜਿਨਹੁ ਸੇਵਾ ਕਰੀਆ, ਤਿਨ ਭਉ ਨਿਵਾਰ ਅਨ ਭੈ ਪਦ ਦੀਨਾ, ਦੀਨਾ ਤੇ ਵਿਸਰਾਮ ਹੈ। ਅਨ ਭੈ ਇਕੱਠਾ ਪੜਨਾ ਹੈ, ਅਨ ਭੈ ਪਦ ਦੀਨਾ, ਇੱਥੇ ਵਿਸਰਾਮ ਹੈ। ਸ਼ਬਦ ਮਾਤਰ ਤੇ ਉਦਰ ਤਰੇ, ਮਾਤਰ ਤੇ ਉਦਰ ਤਰੇ, ਇਹ ਵੱਖਰੇ ਵੱਖਰੇ ਪਾਠ ਨੇ। ਮਾਤਰ ਤੇ ਲੱਗੀ ਸਮਝ?
ਹਾਂਜੀ।
ਕਾਵ ਕਲ ਠੱਕੁਰ ਹਰਦਾਸ ਤਨੇ, ਤਨੇ ਤੇ ਵਿਸਰਾਮ ਹੈ। ਕੱਲ ਆਪਾਂ ਪਿੱਛੇ ਪੜ੍ਹ ਕੇ ਆਏ ਆ, ਠਾਕੁਰ ਇਹ ਪਿੱਛੇ ਪੜ੍ਹ ਕੇ ਆਏ ਆ, ਅਰਦਾਸ ਤਨੇ ਇੱਥੇ ਵਿਸਰਾਮ। ਗੁਰ ਰਾਮਦਾਸ ਸਾਰ ਅਪਾਰ ਭਰੇ, ਅਪਾਰ ਪੜਨਾ ਇਹ ਪਿੱਛੇ ਪੜ੍ਹ ਕੇ ਆਏ ਆ। ਸਤਿਗੁਰ ਮਤ ਗੂੜ ਬਿਮਲ ਸਤ ਸੰਗਤ, ਇੱਥੇ ਵਿਸਰਾਮ ਹੈ। ਸਤ ਸੰਗਤ ਇੱਥੇ ਵਿਸਰਾਮ ਲਾਉਣਾ ਹੈ। ਗੂੜ ਇਹ ਭਾਰਾ ਉਚਾਰਨ ਕਰਨਾ ਹੈ, ਕਿਉਂਕਿ ਥੱਲੇ ਹਲੰਤ ਲੱਗੀ ਹੈ। ਗੂੜ।
ਗੂੜ।
ਆਤਮ ਰੰਗ ਚਲੂਲ ਭਇਆ, ਚਲੂਲ ਭਇਆ, ਭੱਬਾ ਈੜੀ ਸਿਹਾਰੀ ਐੜੇ ਕੰਨਾ ਭਇਆ।
ਭਇਆ।
ਹਾਂ। ਜਾਗਿਆ ਮਨ ਕਵਲ ਸਹਿਜ ਪ੍ਰਕਾਸ਼ਿਆ, ਪ੍ਰਕਾਸ਼ਿਆ ਤੇ ਵਿਸਰਾਮ ਹੈ। ਜਾਗਿਆ ਪੜਨਾ, ਜੱਜੇ ਕੰਨਾ, ਗੱਗਾ ਤੇ ਪੈਰ ਵਿੱਚ ਜਈਆ ਲੱਗਾ, ਇੱਥੇ ਐੜਾ ਲੱਗਾ। ਜਿਹੜਾ ਪੈਰ ਵਿੱਚ ਜਈਆ ਲੱਗਿਆ, ਇਹਦੇ ਵਿੱਚੋਂ ਸਿਹਾਰੀ ਨਿਕਲ ਕੇ ਤੇ ਐੜਾ ਬਣ ਜਾਣਾ ਅੱਗੇ ਜਾ ਕੇ। ਜੱਜੇ ਕੰਨਾ, ਗੱਗੇ ਸਿਹਾਰੀ ਐੜੇ ਕੰਨਾ, ਜਾਗਿਆ।
ਜਾਗਿਆ।
ਹਾਂ। ਮਨ ਕਵਲ ਸਹਿਜ ਪ੍ਰਕਾਸ਼ਿਆ, ਪ੍ਰਕਾਸ਼ਿਆ ਵੀ ਉਵੇਂ ਸੱਸੇ ਸਿਹਾਰੀ ਤੇ ਐੜੇ ਕੰਨਾ ਬਣ ਜਾਣਾ।
ਸਮਝ ਲੱਗੀ?
ਹਾਂਜੀ।
ਇੱਥੇ ਵਿਸਰਾਮ। ਅਭੈ ਨਿਰੰਜਨ ਘਰਹਿ ਲਹਾ। ਅਭੈ ਪੜਨਾ, ਅਭੈ ਨਹੀਂ ਪੜਨਾ, ਅਭੈ।
ਭੈ।
ਅਭੈ।
ਅਭੈ।
ਹਾਂ, ਨਿਰੰਜਨ ਘਰਹਿ ਲਹਾ। ਸਤਿਗੁਰ ਦਇਆਲ, ਦਇਆਲ।
ਦਇਆਲ।
ਈੜੀ ਵਿੱਚ ਉਚਾਰਨ ਕਰਨੀ, ਦਇਆਲ।
ਦਇਆਲ।
ਹਰ ਨਾਮ ਦ੍ਰਿੜਾਇਆ, ਦ੍ਰਿੜਾਇਆ, ਇਹ ਥੋੜਾ ਜਿਹਾ ਭਾਰਾ ਬੋਲਣਾ, ਹਲੰਤ ਲੱਗੀ ਥੱਲੇ। ਦ੍ਰਿੜਾਇਆ।
ਦ੍ਰਿੜਾਇਆ।
ਤਿਸ ਪ੍ਰਸਾਦ ਵਸ ਪੰਚ ਕਰੇ। ਦ੍ਰਿੜਾਇਆ ਤੇ ਵਿਸਰਾਮ ਹੈ। ਕਬ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਸਾਰ ਅਪਾਰ ਪਰੇ। ਇਸ ਦਾ ਆਪਾਂ ਪਹਿਲਾ ਉਚਾਰਨ ਪਿੱਛੇ ਸਿੱਖ ਆਏ ਹਾਂ। ਠੀਕ ਆ?
ਠੀਕ ਹੈ।
ਕਬ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਸਾਰ ਅਪਾਰ ਪਰੇ। ਅਨਪੋ ਉਨਮਾਨ ਅਕਲ ਲਿਵ ਲਾਗੀ। ਅਨਪੋ ਉਨਮਾਨ ਅਕਲ ਲਿਵ ਲਾਗੀ। ਅਕਲ ਪੜਨਾ, ਅਕਲ ਨਹੀਂ ਪੜਨਾ।
ਠੀਕ।
ਅਕਲ।
ਅਕਲ।
ਹਾਂ, ਲਿਵ ਲਾਗੀ, ਇੱਥੇ ਵਿਸਰਾਮ ਹੈ। ਪਾਰਸ ਭੇਟਿਆ ਸਹਿਜ ਕਰੇ, ਪਾਰਸ ਭੇਟਿਆ ਸਹਿਜ ਕਰੇ, ਸਤਿਗੁਰ ਪ੍ਰਸਾਦ ਪਰਮ ਪਦ ਪਾਇਆ। ਪਾਇਆ ਤੇ ਵਿਸਰਾਮ ਹੈ, ਪੱਪੇ ਕੰਨਾ ਜਈਏ ਕੰਨਾ ਲੱਗਾ ਹੈ, ਇੱਥੇ ਈੜੀ ਸਿਹਾਰੀ ਤੇ ਐੜੇ ਕੰਨਾ ਬਣ ਜਾਣਾ। ਪਾਇਆ।
ਪਾਇਆ।
ਭਗਤ ਭਾਏ ਭੰਡਾਰ ਭਰੇ। ਮੇਟਿਆ ਜਨਮਾਤ ਮਾਤ, ਮੰਮੇ ਕੰਨਾ ਉੱਤੇ ਬਿੰਦੀ, ਇਹ ਧਿਆਨ ਰੱਖਣਾ। ਮੇਟਿਆ ਜਨਮਾਤ ਮਰਨ ਭਉ ਭਾਗਾ, ਭਾਗਾ ਤੇ ਵਿਸਰਾਮ ਹੈ। ਚਿਤ ਲਾਗਾ ਸੰਤੋਖ ਸਰੇ। ਕਬ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਸਾਰ ਅਪਾਰ ਪਰੇ। ਸਾਰ ਅਪਾਰ ਪਰੇ। ਸਮਝ ਲੱਗ ਗਈ ਦੀ?
ਹਾਂਜੀ।
ਕਬ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਸਰ ਅਪਾਰ ਪਰੇ। ਆਪਣੇ ਚੌਥੇ ਸਵਈਏ ਚੱਲ ਰਹੇ ਸੀ ਤੇ ਇੱਥੋਂ ਤੱਕ ਆਪਣੀ ਸੰਥਿਆ ਸੰਪੂਰਨ ਹੋ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।